ਹਾਂਜੀ, advocate Gurpyar Singh, Punjab and Haryana high court. ਪਿੱਛੇ ਜਿਹੇ ਮੈਂ ਇੱਕ ਰਜਿੰਦਰਾ ਹਸਪੀਟਲ ਤੇ ਇੱਕ ਵੀਡੀਓ ਕੀਤੀ ਸੀ, ਜਿਹਦੇ ਵਿੱਚ ਦੋ ਐਮਐਲਆਰਾਂ ਨੂੰ, ਐਮਐਲਆਰਾਂ ਸੇਮ ਸੀਆਂ ਦੋ ਸਟੇਸ਼ਨਾਂ ਨੂੰ, ਇੱਕ ਆਰਟੀਆਈ ਦੇ ਵਿੱਚ ਨਿਕਲੀ ਹੋਈ ਹੈ ਸੇਮ ਐਮਐਲਆਰ, ਇੱਕ ਚਾਰਜ ਸ਼ੀਟ ਦੇ ਵਿੱਚ ਪੇਸ਼ ਹੋਈ ਹੈ। ਉਹ ਦੋਹਾਂ ਦੇ ਵਿੱਚ ਜਿੱਥੇ ਕੰਪਲੇਟੈਂਟ ਦੇ ਕੰਸੈਂਟ ਲਈ ਸਾਈਨ ਹੁੰਦੇ ਹੁੰਦੇ ਨੇ ਤੇ ਅੰਗੂਠਾ ਫਿੰਗਰਪ੍ਰਿੰਟ ਲਾਇਆ ਜਾਂਦਾ ਹੈ, ਉਹ ਦੋਵੇਂ ਹੀ ਡਿਫਰੈਂਟ ਨੇ। ਕੋਈ ਕਿਤੇ ਫਿਰਦਾ, ਦੋਹਾਂ ਦੇ ਕਿਤੇ ਫਿਰਦਾ। ਇਹਦਾ ਮਤਲਬ ਕੀ ਹੋ ਰਿਹਾ ਹੈ ਵੀ ਰਜਿੰਦਰਾ ਹਸਪੀਟਲ ਦੇ ਵਿੱਚ ਹੀ ਕੋਈ ਇੱਦਾਂ ਦੇ ਸ਼ਖਸ ਬੈਠੇ ਨੇ ਜਾਂ ਕਿਸੇ ਦੀ ਵੀ ਇਨਵੋਲਵਮੈਂਟ ਹੋ ਸਕਦੀ ਹੈ, ਜਿੱਥੇ ਜਿਹੜੀਆਂ ਝੂਠੀਆਂ ਐਮਐਲਆਰਾਂ ਬਣਾ ਕੇ। ਇਹਦਾ ਮਤਲਬ ਤਾਂ ਇੱਥੋਂ ਇਹ ਵੀ ਸ਼ੱਕ ਪੈਦਾ ਹੁੰਦਾ ਵੀ ਉਹ ਕੰਪਲੇਟੈਂਟ ਦੀ ਐਮਐਲਆਰ ਹੈ ਹੀ ਨਹੀਂ, ਕਿਉਂਕਿ ਹਰ ਵਾਰ ਜਿਹੜੀ ਹੈਗੀ ਐਮਐਲਆਰ ਦੇ ਜਿਹੜੀ ਹੈਗੀ ਹੈ ਜਿਹੜਾ ਪੇਜ ਹੈ ਇੱਕ ਐਮਐਲਆਰ ਦਾ, ਉਹਦੇ ਉੱਪਰ ਹਾਲਾਤ ਨੇ ਜਿਹੜੇ ਉਹ ਚੇਂਜ ਹੁੰਦੇ ਹੁੰਦੇ ਨੇ। ਸੋ ਇਸ ਕਰਕੇ ਮੈਂ ਇਸ ਵੀਡੀਓ ਦੇ ਰਾਹੀਂ ਹੈਲਥ ਮਿਨਿਸਟਰ, ਵੈਸੇ ਤਾਂ ਪੰਜਾਬ ਦੇ ਬੜੇ ਸਾਰਿਆਂ ਦੇ ਲਈ ਇੱਕ ਜਸਟਿਸ ਦੇ ਲਈ ਸਾਹਮਣੇ ਆਉਂਦੇ ਨੇ ਵੀ ਇੱਥੇ ਧੱਕਾ ਹੋ ਗਿਆ, ਠੀਕ ਹੈ, ਇੱਥੇ ਰਜਿੰਦਰਾ ਹਸਪੀਟਲ ਦੇ ਵਿੱਚ ਇਹ ਗੱਲ ਹੋ ਗਈ, ਤਾਂ ਮੈਂ ਰਜਿੰਦਰ ਹੈਲਥ ਮਿਨਿਸਟਰ ਨੂੰ ਇੱਕ ਇਹ ਬੇਨਤੀ ਕਰ ਰਹੇ ਹਾਂ ਵੀ ਜਦੋਂ ਸਬੂਤ ਇੱਕ ਵੀਡੀਓ ਪੇਸ਼ ਹੋ ਚੁੱਕੀ ਹੈ, ਪਹਿਲਾਂ ਵੀ ਜਿਹੜੇ ਤੁਹਾਡੇ ਡਾਕਟਰਾਂ ਦੇ ਖਿਲਾਫ ਕੰਪਲੇਂਟਸ ਰਜਿੰਦਰਾ ਹਸਪੀਟਲ ਦੇ ਅਗੇਂਸਟ ਹੋਈ ਸੀ ਵੀ ਇਹਨਾਂ ਨੇ ਝੂਠੀਆਂ ਐਮਐਲਆਰ ਬਣਾਈਆਂ ਨੇ, ਜਿਹੜੇ ਤੁਹਾਡੇ ਉੱਥੇ ਐਸਐਮਓ ਬੈਠੇ ਨੇ ਜਾਂ ਕੋਈ ਹੋਰ ਐਮ ਬੈਠੇ ਨੇ ਜਾਂ ਕੋਈ ਹੋਰ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਰਜਿੰਦਰਾ ਹਸਪੀਟਲ ਦੇ ਬੈਠੇ ਨੇ, ਜਿਹੜੀਆਂ ਕਮੇਟੀ ਨਿਯੁਕਤ ਕਰਕੇ ਕੰਪਲੇਂਟਸ ਦੇ ਉੱਪਰ ਸੰਗੇਨ ਲੈਂਦੇ ਨੇ, ਕੌਨਸੀਕੁਐਂਸ ਲੈਂਦੇ ਨੇ, ਤਾਂ ਉਹ ਉਹਨਾਂ ਦੇ ਖਿਲਾਫ ਡਿਪਾਰਟਮੈਂਟ ਐਕਸ਼ਨ ਨਹੀਂ ਲੈਂਦੇ ਹੈਗੇ। ਤਾਂ ਹੈਲਥ ਮਿਨਿਸਟਰ ਸਾਹਿਬ, ਤਾਂ ਮੈਨੂੰ ਇਹ ਦੱਸੋ ਵੀ ਜਦੋਂ ਸਬੂਤ ਹੁੰਦੇ ਹੋਏ ਵੀ ਇਸ ਚੀਜ਼ ਸਾਹਮਣੇ ਆ ਰਹੀ ਹੈ ਵੀ ਭਾਈ ਹਾਂ, ਇੱਥੇ ਫੋਰਜਰੀ ਡਾਕੂਮੈਂਟ ਕ੍ਰੀਏਟ ਕੀਤਾ ਜਾਂਦਾ ਹੈ ਕਿਸੇ ਨੂੰ ਵੀ ਲੀਗਲ ਇੰਜਰੀ ਦੇਣ ਲਈ, ਤਾਂ ਇਹਨੂੰ ਨੱਥ ਕਿਉਂ ਨਹੀਂ ਪਾਈ ਜਾਂਦੀ ਹੈਗੀ? ਇਹ ਬਹੁਤ ਵੱਡਾ ਸਕੈਮ ਹੈ। ਐਂ ਤਾਂ ਕੱਲ੍ਹ ਨੂੰ ਤਿੰਨ ਸੌ ਸੱਤ ਦੀਆਂ ਧਾਰਾਂ ਜਿਹੜੀਆਂ ਸੱਟਾਂ ਹੈਗੀਆਂ ਨੇ ਜਾਂ ਤਿੰਨ ਸੌ ਅੱਠ ਦੀ ਇੰਜਰੀ ਕੁਛ ਵੀ ਤੁਸੀਂ ਬਣਾ ਸਕਦੇ ਹੋ, ਕੋਈ ਕੋਈ ਦਿੱਕਤ ਹੀ ਨਹੀਂ ਹੈਗੀ ਇੱਥੇ। ਪੈਸੇ ਦਿਓ, ਕੰਮ ਕਰਾਓ, ਬਾਅਦ ਦੇ ਵਿੱਚ ਬੰਦਾ ਸਾਰੀ ਉਮਰ ਕੋਰਟਾਂ ਦੇ ਵਿੱਚ ਧੱਕੇ ਖਾਂਦਾ ਫਿਰ ਫਿਰਦਾ। ਜਦੋਂ ਪਹਿਲਾਂ ਹੀ ਇਹਨੂੰ ਨੱਥ ਪਾਵਾਂਗੇ ਤਾਂ ਫਿਰ ਇਹ ਨੈਚੁਰਲੀ ਕੰਟਰੋਲ ਕੰਟਰੋਲ ਹੋਊਗੀ ਹੋਊਗੀ ਚੀਜ਼। ਸੋ ਇਸ ਕਰਕੇ ਮੈਂ ਜਿਹੜੀ ਹੈਗੀ ਅਸੀਂ ਇਹਨੂੰ ਹੋਨੇਬਲ ਹਾਈ ਕੋਰਟ ਦੇ ਵਿੱਚ ਵੀ ਜ਼ਰੂਰ ਲੈ ਕੇ ਜਾਵਾਂਗੇ। ਜਿੰਨੇ ਡਾਕਟਰ ਇਹਦੇ ਵਿੱਚ ਇਨਵੋਲਵ ਨੇ, ਜਿਹੜੀ ਕਮੇਟੀ ਬੈਠੀਆਂ ਸੀਆਂ, ਇਹਦਾ ਮਤਲਬ ਜੇ ਉਹਨਾਂ ਨੇ ਉਹਨਾਂ ਡਾਕਟਰਾਂ ਦੇ ਖਿਲਾਫ ਜਿਨ੍ਹਾਂ ਨੇ ਐਮ ਐਲ ਆਰ ਕੱਟੀਆਂ ਨੇ, ਬਾਅਦ ਦੇ ਵਿੱਚ ਇਹ ਹਾਲਾਤ ਚੇਂਜ ਹੋਏ ਨੇ ਜਾਂ ਡਾਕੂਮੈਂਟ ਫੋਰਜਰੀ ਹੈਗੇ ਨੇ, ਉਹਨਾਂ ਦਾ ਸਾਥ ਦਿੱਤਾ, ਤਾਂ ਉਹਨਾਂ ਦੇ ਖਿਲਾਫ ਵੀ ਅਸੀਂ ਪਰਚੇ ਦੀ ਮੰਗ ਕਰਾਂਗੇ। ਅਤੇ ਹੈਲਥ ਮਿਨਿਸਟਰ ਤੋਂ ਪੰਜਾਬ ਤੋਂ ਵੀ ਮੈਂ ਇਹੀ ਆਸ ਕਰਾਂਗਾ ਵੀ ਇੱਕ ਜਸਟਿਸ ਜਿਹੜਾ ਹੈਗਾ ਇਹਨਾਂ ਚੀਜ਼ਾਂ ਨੂੰ ਰੋਕਿਆ ਜਾਵੇ ਅਤੇ ਇਹਨਾਂ ਨੂੰ ਇੱਕ ਡਾਇਰੈਕਸ਼ਨ ਦਿੱਤੀ ਜਾਵੇ ਵੀ ਜੋ ਵੀ ਇੱਥੇ ਸਿਸਟਮ ਚੱਲ ਰਿਹਾ ਹੈ, ਹੇਰਾਫੇਰੀ ਚੱਲ ਰਹੀ ਹੈ, ਪੈਸੇ ਦੇ ਕੇ ਜਾਂ ਕੋਈ ਵੀ ਦਬਾਅ ਦੇ, ਇਹਨੂੰ ਰੋਕਿਆ ਜਾਵੇ। ਤਾਂ ਬਾਅਦ ਦੇ ਵਿੱਚ ਇਹ ਨਾ ਕਿਹੋ ਵੀ ਰਜਿੰਦਰਾ ਹਸਪੀਟਲ ਦੇ ਡਾਕਟਰਾਂ ਦੇ ਉੱਪਰ ਇਹ ਐਕਸ਼ਨ ਹੋ ਗਿਆ ਲੀਗਲੀ, ਕੱਲ੍ਹ ਨੂੰ ਇਹ ਡਾਕਟਰ ਭੱਜਿਆ ਫਿਰਦਾ, ਕੱਲ੍ਹ ਨੂੰ ਉਹ ਭੱਜਿਆ ਫਿਰਦਾ। ਪੈਸੇ ਤੁਸੀਂ ਸਰ ਲੋਕਾਂ ਦੇ ਲੈ ਰਹੇ ਹੋ, ਸਰਕਾਰ ਤੋਂ ਪੈਸੇ ਲੈ ਰਹੇ ਹੋ, ਤਾਂ ਆਪਦੀ ਹੋਨੈਸਟੀ ਦੇ ਨਾਲ ਕੰਮ ਕਰਨਾ ਤੁਹਾਡਾ ਜ਼ਰੂਰੀ ਹੈ। ਕਿਸੇ ਲਵੇ ਬੰਦੇ ਲਈ ਕਿਸੇ ਦਾ ਇਹ ਰਾਈਟ ਨਹੀਂ ਹੈਗਾ ਵੀ ਤੁਸੀਂ ਝੂਠੀਆਂ ਰਿਪੋਰਟਾਂ ਬਣਾ ਕੇ, ਠੀਕ ਹੈ, ਅਤੇ ਤੁਸੀਂ ਕਿਸੇ ਦੀ ਜ਼ਿੰਦਗੀ ਬਰਬਾਦ ਕਰੋ, ਤਬਾਹ ਕਰੋ। ਕੋਈ ਬੰਦੇ ਬੋਲਦੇ ਨਹੀਂ ਹੈਗੇ, ਨਹੀਂ ਪਤਾ ਲੱਗਦਾ ਹੈਗਾ, ਬਟ ਜੇ ਸਾਨੂੰ ਇਸ ਚੀਜ਼ ਦਾ ਪਤਾ ਲੱਗਿਆ ਤਾਂ ਅਸੀਂ ਆਵਾਜ਼ ਜ਼ਰੂਰ ਚੱਕਾਂਗੇ। ਅਤੇ ਇਹ ਵੀਡੀਓ ਕਰਨ ਦਾ, ਤੀਜੀ ਵੀਡੀਓ ਕਰਨ ਦਾ ਮਤਲਬ ਇਹੀ ਹੈ ਕਿ ਐਕਸ਼ਨ ਤਾਂ ਕੋਈ ਹੋਣਾ ਹੀ ਨਹੀਂ ਹੈਗਾ ਇੱਥੇ ਇਸ ਦੇ ਉੱਤੇ, ਠੀਕ ਹੈ। ਅਤੇ ਹੈਲਥ ਮਿਨਿਸਟਰ ਮੇਰੇ ਖਿਆਲ ਦੇ ਵਿੱਚ ਮੈਨੂੰ ਸਮਝ ਨਹੀਂ ਆ ਰਹੀ ਮਹਾਰਾਜ ਤੁਸੀਂ ਕਰ ਕੀ ਰਹੇ ਹੋ।
ਠੀਕ ਹੈ, ਜੇ ਤੁਹਾਨੂੰ ਪਾਵਰਜ਼ ਹੈਗੀਆਂ ਨੇ ਤਾਂ ਇਹਦੇ ਉੱਪਰ ਵੀ ਝਾਕ ਮਾਰ ਲਓ, ਪਤਾ ਤਾਂ ਕਰ ਲਓ ਵੀ ਇਹ ਕਿਸ ਤਰ੍ਹਾਂ ਹੋਈ ਹੈ, ਕਿਵੇਂ ਬਣ ਗਈ। ਤੁਹਾਡੀ ਆਰ ਟੀ ਆਈ ਤੁਹਾਡੇ ਹਸਪੀਟਲ 'ਚੋਂ ਨੰਬਰ ਲੱਗ ਕੇ ਆ ਰਹੀ ਹੈ, ਫਿਰ ਚਾਰਜ ਸ਼ੀਟ ਦੇ ਵਿੱਚ ਉਹੀ ਮੈਡੀਕਲ ਪੇਸ਼ ਹੋ ਰਿਹਾ, ਉਹ ਦੋਵਾਂ ਦੇ ਜਿਹੜੇ ਹੈਗੇ ਨੇ ਸਾਈਨ, ਅੰਗੂਠੇ ਲਗਾਉਣ ਦੀ ਸਥਿਤੀ, ਉਹਦੀਆਂ ਸਪੈਲਿੰਗ ਸਭ ਸਭ ਚੇਂਜ ਹੈ। ਮਤਲਬ ਹੋ ਕੀ ਰਿਹਾ? ਇਸ ਤੋਂ ਤਾਂ ਪੂਰੇ ਹੀ ਡਾਊਟਫੁਲ ਸੀਨ ਹੈ ਵੀ ਐਕਸ਼ਨ ਕਦੋਂ ਲਓਗੇ ਮਹਾਰਾਜ? ਕਰ ਦਿਓ ਕਿਰਪਾ, ਹਸਪੀਟਲ ਵਾਲਿਆਂ ਤੇ ਕਰ ਦਿਓ ਕਿਰਪਾ, ਇਹਨਾਂ ਨੂੰ ਦੇ ਦਿਓ ਕੋਈ ਗਾਈਡੈਂਸ ਮੱਤ ਦੀ ਵੀ ਤੁਸੀਂ ਇਹ ਕਰ ਕੀ ਰਹੇ ਹੋ, ਕਿਉਂ ਕਿਸੇ ਦੀ ਧੌਣ ਵੱਢ ਰਹੇ ਹੋ, ਕਿ ਕਿਹੜੇ ਕਿਹਦਾ ਦਬਾਅ ਇਹਨਾਂ ਦੇ ਉੱਪਰ? ਪੁੱਛ ਲਓ ਆ ਕੇ ਮਾੜਾ ਜਿਹਾ, ਕਰ ਲਓ ਹੱਲ ਕਿ ਐਂ ਕੁਛ ਚੱਲੀ ਚੱਲੂਗਾ। ਇਹ ਜ਼ਿੰਮੇਵਾਰ ਤੁਸੀਂ ਵੀ ਹੋ ਹੈਲਥ ਮਿਨਿਸਟਰ ਸਾਹਿਬ, ਠੀਕ ਹੈ ਨਾ? ਜੇ ਚੀਜ਼ ਉਹ ਕਰ ਰਹੇ ਨੇ ਤਾਂ ਜ਼ਿੰਮੇਵਾਰੀ ਤੁਹਾਡੀ ਵੀ ਰਿਸਪੋਂਸੀਬਿਲਟੀ ਬਣਦੀ ਹੈ, ਕਿਉਂਕਿ ਤੁਹਾਡੇ ਅੰਡਰ ਹੀ ਇਹ ਆਉਂਦਾ ਇਹ।